ਹਰਚੰਦ ਸਿੰਘ ਜੀ ਜੋ ਸਿਗਨੇਚਰ ਕਰਾ ਰਹੇ ਹੈ। ਚੇਅਰਮੈਨ ਮੰਡੀ ਬੋਰਡ ਪੰਜਾਬ ਹਰਚੰਦ ਸਿੰਘ ਜੀ।
ਮੁਬਾਰਕਾਂ ਜੀ।
ਅੱਜ ਮੈਂ ਸ਼ੁਕਰਗੁਜ਼ਾਰ ਹਾਂ ਉਸ ਅਕਾਲ ਪੁਰਖ ਦਾ ਜਿਹਦੀ ਰਜ਼ਾ ਦੇ ਮੁਤਾਬਕ ਅੱਜ ਇਹ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਉਹ ਆਪਣੇ ਵਿਚਕਾਰ ਪਹੁੰਚੇ ਨੇ ਤੇ ਲੰਮੀ ਰਾਜਨੀਤਿਕ ਸੂਝ ਰੱਖਣ ਵਾਲੇ ਸਾਡੇ ਮੰਡੀ ਬੋਰਡ ਦੇ ਜੋ ਚੇਅਰਮੈਨ ਨੇ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ ਅਤੇ ਸਾਡੇ ਐਮਐਲਏ ਬਠਿੰਡਾ ਸ਼ਹਿਰੀ ਜਗਰੂਪ ਸਿੰਘ ਜੀ ਗਿੱਲ, ਐਮਐਲਏ ਸਰਦਾਰ ਅਮਿਤ ਰਤਨ ਜੀ ਅਤੇ ਸਾਡੇ ਪੰਜਾਬ ਐਗਰੋ ਦੇ ਪੰਜਾਬ ਦੇ ਚੇਅਰਮੈਨ ਸਟੇਟ ਸਰਦਾਰ ਸ਼ਮਿੰਦਰ ਸਿੰਘ ਜੀ ਖਿੰਡਾ ਜੀ ਅਤੇ ਤਮਾਮ ਸਾਡੇ ਜ਼ਿਲ੍ਹੇ ਦੇ ਜੋ ਚੇਅਰਮੈਨ ਇੱਥੇ ਉਪਸਥਿਤ ਹੋਏ, ਸਾਰੀ ਮੀਡੀਆ, ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਾਡੇ ਅਹੁਦੇਦਾਰ ਸਾਹਿਬਾਨ, ਜ਼ਿਲ੍ਹਾ ਪ੍ਰਧਾਨ, ਵਿੰਗਾਂ ਦੇ ਪ੍ਰਧਾਨ, ਸਾਡੇ ਦੋਸਤ, ਮਿੱਤਰ, ਰਿਸ਼ਤੇਦਾਰ ਜੋ ਦਾਸ ਨੂੰ ਪਿਆਰ ਕਰਨ ਵਾਲੇ ਆ, ਉਹ ਇੱਥੇ ਚੱਲ ਕੇ ਆਏ ਹੋ। ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠ ਜਾਓ।
ਸਾਡੇ
ਪਦਮਜੀਤ ਸਿੰਘ।
ਪਦਮਜੀਤ ਮਹਿਤਾ ਜੀ, ਮੈਂ ਇਹਨਾਂ ਨੂੰ ਪਹਿਲਾਂ ਹੀ ਪਰਮ ਮਿੱਤਰ ਦੇ ਨਾਮ ਤੇ ਕਹਿੰਦਾ ਹੁੰਦਾ ਇਹਨਾਂ ਨੂੰ, ਜੋ ਵਿਸ਼ੇਸ਼ ਤੌਰ ਤੇ ਸਾਡਾ ਪਿਆਰ ਹੈ, ਨੌਜਵਾਨ ਸਾਥੀ ਹੈ ਸਾਡੇ ਸੁਖਦੀਪ ਸਿੰਘ ਢਿੱਲੋਂ ਸਾਹਿਬ, ਐਮਸੀ ਸਾਹਿਬ ਸਾਡੇ 2 ਨੰਬਰ ਵਾਰਡ ਤੋਂ ਵਿਸ਼ੇਸ਼ ਤੌਰ ਤੇ ਪੈਂਚੇ ਹੈ। ਵੱਡਿਆਂ ਦਾ ਫਿਰ ਉਹ ਨਾ ਸਾਲ ਹੋਣਾ ਚਾਹੀਦਾ ਫਿਰ। Thank you, thank you, thank you, thank you, thank you, thank you, thank you.
Jatinder Bhalla ji, Bhalla Sahib.
ਆਓ ਜੀ, ਆਓ ਜੀ। ਸਾਡੇ ਮੇਰਾ ਜੀ ਤੇ ਮੈਂ ਰਾਜਨੀਤੀ ਚੰਗੀ ਸਮਝ ਸਾਡੇ ਸਾਂਝ ਹੈ ਸਾਡੀ ਜਤਿੰਦਰ ਸਿੰਘ ਭੱਲਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ, ਮੇਰੇ ਸਾਥੀ, ਮਤਲਬ ਰਾਜਨੀਤੀ ਦਿਸ਼ਾ ਸੇਧ ਦੇਣ ਵਾਲੇ ਮੇਰੇ ਪਿਆਰੇ ਸਾਥੀ।
ਭੱਲਾ ਸਾਹਿਬ, ਕੀ ਕਹਿਣਾ ਚਾਹੋਗੇ?
ਖੁਸ਼ੀ ਹੋਈ ਹੈ। ਪਾਰਟੀ ਦਾ ਬਹੁਤ ਮਿਹਨਤੀ ਵਲੰਟੀਅਰ ਜਿਹੜਾ 2014 ਤੋਂ ਲੱਗਿਆ ਹੋਇਆ ਸੀਗਾ, ਸੰਗਠਨ ਦੇ ਵਿੱਚ ਕੰਮ ਕਰਨ ਵਾਲਾ ਸਾਡਾ ਨੌਜਵਾਨ ਆਗੂ ਸੀ। ਪਾਰਟੀ ਇਸ ਨੂੰ ਮਾਣ ਬਖਸ਼ਿਆ, ਇਸ ਨੂੰ ਜਿਹੜਾ ਮਾਣ ਬਖਸ਼ਿਆ, ਸਾਰੇ ਵਲੰਟੀਅਰ ਨੂੰ ਮਾਣ ਬਖਸ਼ਿਆ। ਸੋ ਬੇਹੱਦ ਖੁਸ਼ੀ ਹੈ, ਬੇਹੱਦ ਪ੍ਰਸੰਨਤਾ ਹੈ, ਪੂਰਨ ਵਿਸ਼ਵਾਸ ਹੈ ਕਿ ਇਹ ਬਹੁਤ ਵਧੀਆ ਢੰਗ ਨਾਲ ਕੰਮ ਕਰੂਗਾ, ਪਾਰਟੀ ਨੂੰ ਮਜ਼ਬੂਤ ਕਰੂਗਾ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲੇ ਵੀ ਕਰੂਗੀ ਮਾਰਕੀਟ ਕਮੇਟੀ। ਮਿਹਰਬਾਨੀ।
Thank you, thank you.
Sir, ਵਧਾਈਆਂ ਸਰ ਜੀ।
ਸਾਡੇ ਗਿੱਲ ਸਾਹਿਬ ਨੂੰ, ਐਮਐਲਏ ਸਾਹਿਬ ਨੂੰ, ਮੰਤਰੀ ਸਾਹਿਬ ਨੂੰ, ਸੈਕਟਰੀ ਸਾਹਿਬ ਸਾਡੇ।
ਚੇਅਰਮੈਨ ਸਾਹਿਬ, ਸਾਹਮਣੇ ਦੇਖੋ ਜੀ।
ਲਿਆਓ ਜੀ, ਲਿਆਓ, ਲਿਆਓ ਮਹਾਰਾਜ।
ਸਾਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਵਲੰਟੀਅਰਾਂ ਵਿੱਚੋਂ ਸਰਦਾਰ ਬਲਜੀਤ ਸਿੰਘ ਬੱਲੀ ਜੀ ਨੂੰ ਚੇਅਰਮੈਨੀ ਮਿਲੀ ਹੈ। ਸਾਨੂੰ ਵੀ ਉਮੀਦ ਹੈ, ਹੋਰ ਵੀ ਵਲੰਟੀਅਰਾਂ ਨੂੰ ਪਾਰਟੀ ਤੋਂ ਉਮੀਦ ਹੈ। ਪਾਰਟੀ ਕਿਸੇ ਦਾ ਹੱਕ ਨਹੀਂ ਰੱਖਦੀ, ਜਿਹਨੇ ਵੀ ਮਿਹਨਤ ਕੀਤੀ ਹੈ ਪਾਰਟੀ ਉਹਨੂੰ ਚੇਅਰਮੈਨੀ ਬਖਸ਼ਦੀ ਹੈ, ਨਹੀਂ ਤਾਂ ਹੋਰ ਉੱਚ ਅਹੁਦੇ ਬਖਸ਼ਦੀ ਹੈ। ਇਹੀ ਇੱਕ ਪਾਰਟੀ ਦੀ ਖਾਸੀਅਤ ਹੈ, ਸੁੰਦਰਤਾ ਹੈ ਇਸ ਪਾਰਟੀ ਦੀ।
Thank you.
Khalsa, Waheguru.
ਸਾਡੇ ਅਗਰਵਾਲ ਸਾਹਿਬ, ਸਾਡੇ ਪੁਰਾਣੇ ਟਾਈਮ ਦੇ ਸਾਥੀ ਸਾਡੇ ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਸ਼ੁਕਰਗੁਜ਼ਾਰ ਹਾਂ।
ਅਗਰਵਾਲ ਸਾਹਿਬ।
ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਵਲੰਟੀਅਰਾਂ ਵਿੱਚੋਂ ਚੇਅਰਮੈਨ ਚੁਣੇ ਨੇ। ਆਮ ਘਰਾਂ ਦੇ ਬੱਚੇ ਆ, ਇਹ ਬਹੁਤ ਇਮਾਨਦਾਰੀ ਤੇ ਲੰਬੀ ਉਮਰ ਇਹਨਾਂ ਦੀ ਪ੍ਰਮਾਤਮਾ ਬਖਸ਼ੇ, ਕੰਮ ਕਰਦੇ ਰਹਿਣਗੇ।
ਮਿਹਰਬਾਨੀ, ਮਿਹਰਬਾਨੀ।
ਹੌਲੀ ਹੌਲੀ ਹੌਲੀ।
ਮੈਂ ਮਾਰਕੀਟ ਕਮੇਟੀ ਹੈ ਸਾਡੀ ਮਾਲਵੇ ਦੀ, ਉਹਦੇ ਚੇਅਰਮੈਨ ਬਲਜੀਤ ਬੱਲੀ ਜੀ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਪਾਰਟੀ ਵੱਲੋਂ, ਕੇਜਰੀਵਾਲ ਜੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਜਿਹੜੇ ਵਰਕਰ ਜਿਨ੍ਹਾਂ ਨੇ ਸੇਵਾ ਕੀਤੀ ਹੈ ਪਾਰਟੀ ਦੀ, ਉਹਨਾਂ ਨੂੰ ਸਰਕਾਰ ਦੇ ਤੌਰ ਤੇ ਲੋਕਾਂ ਦੀ ਸੇਵਾ ਵਿੱਚ ਬਹੁਤ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਇੱਕ ਅਹਿਮ ਜ਼ਿੰਮੇਵਾਰੀ।
ਕਮੇਟੀ ਬਠਿੰਡਾ ਦੇ ਤੌਰ ਤੇ ਚੇਅਰਮੈਨ ਮਾਰਕੀਟ ਕਮੇਟੀ ਬਠਿੰਡਾ ਤੋਂ ਤਾਜਪੋਸ਼ੀ ਸੀਗੀ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਕੈਬਨਿਟ ਮੰਤਰੀ ਇੱਥੇ ਉਪਸਥਿਤ ਹੋਏ, ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ ਇੱਥੇ ਉਪਸਥਿਤ ਹੋਏ, ਸਾਰੇ ਸਾਡੇ ਚੇਅਰਮੈਨ ਬਠਿੰਡਾ ਸ਼ਹਿਰ ਦੇ ਜੋ ਸੀਗੇ ਸਰਦਾਰ ਜਗਰੂਪ ਸਿੰਘ ਜੀ ਗਿੱਲ, ਅਮਿਤ ਰਤਨ ਜੀ, ਸਾਡੇ ਚੇਅਰਮੈਨ ਅਗਰਵਾਲ ਸਾਹਿਬ, ਭੱਲਾ ਸਾਹਿਬ, ਸ਼ਮਿੰਦਰ ਸਿੰਘ ਟਿੱਡਾ ਜੀ ਪੰਜਾਬ ਐਗਰੋ ਦੇ ਚੇਅਰਮੈਨ, ਸਾਰੇ ਮਾਰਕੀਟ ਕਮੇਟੀ ਦਾ ਚੇਅਰਮੈਨ ਬੱਲੋ ਸਾਹਿਬ ਤੇ ਸਾਰੇ ਜ਼ਿਲ੍ਹੇ ਦੇ ਚੇਅਰਮੈਨ ਇੱਥੇ ਸਾਰੇ ਇਕੱਠੇ ਹੋਏ। ਸਾਰੇ ਸਾਰੇ ਲੀਡਰ ਸਾਹਿਬ, ਸਾਰੇ ਪਿਆਰ ਕਰਨ ਵਾਲੇ ਸਾਥੀ, ਮੇਰੇ ਹਮੇਸ਼ਾ ਸਾਥ ਰਹਿਣ ਵਾਲੇ, ਇਹਨਾਂ ਦੇ ਸਾਥ ਕਰਕੇ ਮੈਂ ਇੱਥੇ ਤੱਕ ਪਹੁੰਚਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਹ ਸਾਰੇ ਸਾਥੀਆਂ ਦਾ।
ਕਿਹੜੇ ਕੰਮਾਂ ਨੂੰ ਪਹਿਲੇ ਨੂੰ ਤਰਜੀਹ ਦਿਓਗੇ?
ਤੁਹਾਨੂੰ ਪਤਾ ਜੀ, ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਵਿੱਚ ਸਾਡਾ ਹਾੜੀ ਦਾ ਜਿਹੜਾ ਸੀਜ਼ਨ ਹੈ ਉਹ ਚੱਲਣ ਵਾਲਾ ਹੈ, ਤਾਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਸਾਰੇ ਜਿਹੜੇ ਪ੍ਰਬੰਧ ਹੈ ਉਹ ਪੁਖਤਾ ਹੋਣਗੇ।
ਠੀਕ।
ਓਕੇ ਜੀ, ਚਲੋ ਚਲੋ।
ਹਾਂਜੀ।
ਪ੍ਰਧਾਨ ਜੀ, ਅੱਗੇ ਹੋ ਮਾੜਾ ਜੀ।
ਹਾਂਜੀ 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 ਹਾਂਜੀ। ਲਓ ਜੀ, ਲਓ ਜੀ, ਲਓ।
ਮੇਰੇ ਭਰਾ ਸਾਡੇ ਵੱਡੇ ਭਰਾ, ਸਾਡੇ ਸਪੋਕਸਮੈਨ, ਪਾਰਟੀ ਦੇ ਜਿੰਦ ਜਾਨ ਨੀਲ ਗਰਗ ਜੀ ਆਪਦੇ ਛੋਟੇ ਭਰਾ ਨੂੰ ਪਿਆਰ ਦੇਣ ਲਈ ਇੱਥੇ ਪਹੁੰਚੇ ਨੇ।
ਨੀਲ ਗਰਗ ਜੀ ਪਹੁੰਚ ਚੁੱਕੇ ਨੇ।
ਇਹਨੂੰ ਨਾ ਛੱਡੋ। ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਕਰਦਾ, ਧੰਨਵਾਦ।
ਨੀਲ ਗਰਗ ਜੀ, ਦੋ ਸ਼ਬਦ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅੱਜ ਅੱਛਾ ਮੁਕਾਮ ਆ ਔਰ ਬਲਜੀਤ ਬੱਲੀ ਪਾਰਟੀ ਦਾ ਇੱਕ ਮਿਹਨਤੀ ਵਰਕਰ ਤੇ ਮੁਖੀ ਹੈਗਾ, ਲਗਾਤਾਰ ਮਿਹਨਤ ਕੀਤੀ ਹੈ। ਹਾੜੀ ਦਾ ਸੀਜ਼ਨ ਸ਼ੁਰੂ ਹੋਣ ਲੱਗਿਆ, ਇਹੋ ਜਿਹੇ ਟਫ ਬੰਦੇ ਚੇਅਰਮੈਨ ਚਾਹੀਦੇ ਆ ਤੇ ਲੱਗ ਗਏ ਆ। ਤੇ ਮੈਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਨੇ ਜੋ ਤਹੱਈਆ ਕੀਤਾ ਹੋਇਆ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ, ਉਹਦੇ ਡਟ ਕੇ ਪਹਿਰਾ ਸਾਡਾ ਛੋਟਾ ਵੀਰ ਬਲਜੀਤ ਬੱਲੀ ਦੇ।
Thank you.
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਣੀ
ਤਾਂ ਬਿਲਕੁਲ ਤਸਵੀਰਾਂ ਤੁਸੀਂ ਇਸ ਵਕਤ ਦੇਖ ਸਕਦੇ ਹੋ, ਕਿੰਨਾ ਜੋਸ਼ ਆ ਲੋਕਾਂ ਦੇ ਵਿੱਚ ਜਿਹੜਾ।
ਇਹ ਨੇ ਸਾਡੇ ਬਲਜੀਤ ਬੱਲੀ, ਜਿਹੜੇ ਤਨੋਂ ਮਨੋਂ ਮਿਹਨਤ ਕੀਤੀ ਹੈ ਔਰ ਇਹਨਾਂ ਨੂੰ ਮਿਹਨਤ ਦਾ ਫਲ ਮਿਲਿਆ ਔਰ ਪਹਿਲਾਂ ਵੀ ਕਰਦੇ ਆਏ ਆ ਮਿਹਨਤ ਤੇ ਹੋਰ ਵੀ ਕਰਨ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਰਣਜੀਤ ਕੌਰ ਹੈ।
ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਨੌਜਵਾਨ ਚੇਅਰਮੈਨ ਬਣੇ ਇੱਥੇ?
ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਚੇਅਰਮੈਨ ਅਹੁਦੇ ਤੇ ਬੈਠੇ ਆ, ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਨੇ ਪਹਿਲੇ ਦਿਨੋਂ ਬਹੁਤ ਹੀ ਤਨੋਂ ਮਨੋਂ ਤੇ ਧਨੋਂ ਵਰਕਰ ਦਾ ਕੰਮ ਕੀਤਾ ਹੈਗਾ। ਅੱਜ ਪਰਮਾਤਮਾ ਨੇ ਇਹਨਾਂ ਦੀ ਸੁਣੀ ਹੈ ਤੇ ਇਸੇ ਤਰ੍ਹਾਂ ਹੀ ਕੰਮ ਕਰਦੇ ਆ ਰਹੇ ਨੇ ਤੇ ਕਰਦੇ ਹੀ ਰਹਿਣਗੇ।
ਠੀਕ ਹੈ।
ਸਾਡੇ ਚੇਅਰਮੈਨ ਸਾਹਿਬ ਸੁਪਰਫੈਟ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਮੈਂ ਧੰਨਵਾਦ ਕਰਦਾ ਮੇਰੇ ਵੱਡੇ ਭਾਈ ਦਾ, ਆਪਣਾ ਸਮੇਂ ਤੋਂ ਸਮਾਂ ਕੱਢਿਆ।
ਬਹੁਤ ਬਹੁਤ ਮੁਬਾਰਕਾਂ ਜੀ ਬਾਈ ਜੀ ਬਲਜੀਤ ਬੱਲੀ ਜੀ ਨੂੰ, ਔਰ ਮੈਂ ਸ਼ੁਕਰ ਕਰਦਾ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਕਿ ਉਹਨਾਂ ਨੇ ਸਾਡੇ ਉਹਨਾਂ ਵਰਕਰਾਂ ਤੇ ਉਹਨਾਂ ਲੀਡਰਾਂ ਤੇ ਮਿਹਰ ਕੀਤੀ। ਔਰ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਬਰਸਟ ਸਾਹਿਬ ਦਾ, ਜਿਨ੍ਹਾਂ ਨੇ ਕਿ ਸਾਡੇ ਹੀਰਿਆਂ ਨੂੰ ਪਹਿਚਾਣਿਆ ਔਰ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ। ਔਰ ਮੈਂ ਤਾਂ ਇਹੀ ਕਹੂੰਗਾ, ਸੱਚੇ ਪਾਤਸ਼ਾਹ ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਸਾਡੇ ਇਸ ਵੀਰ ਨੂੰ ਉਹੀ ਜਜ਼ਬਾ, ਉਹੀ ਜਨੂੰਨ ਤੇ ਉਹੀ ਹਿੰਮਤ ਉਹੀ ਬਖਸ਼ੇ ਤਾਂ ਕਿ ਜਿਹੜੀ ਸਮਾਜ ਦੇ ਲੋਕਾਂ ਦੀ ਸੇਵਾ ਕਰ ਸਕੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਆਓ ਜੀ, ਆਓ ਜੀ। ਨਿਕਲ ਗਏ ਜਿਹੜੇ ਆ ਜਾਓ, ਆ ਜਾਓ। ਸਾਡੇ ਲੋਕ ਗਾਇਕ ਬਲਵੀਰ ਚੋਟੀਆਂ ਜੀ, ਜੋ ਸਾਡੇ ਪਾਰਟੀ ਦੇ ਵਿੱਚ ਵੀ ਅਹੁਦੇਦਾਰ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਐਸਸੀ ਵਿੰਗ ਦੇ, ਵਿਸ਼ੇਸ਼ ਤੌਰ ਤੇ ਪਹੁੰਚੇ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਭਰਾਵਾਂ ਦਾ। Thank you, ਬਹੁਤ ਬਹੁਤ thank you. ਸਾਡਾ ਲੱਕੀ ਆਹੀ ਜਿਹੜੀ ਸਾਡੀ ਭੈਣ ਆਇਆ ਦੀ ਆ ਸਕਦੀ, ਹੋਰ ਨਹੀਂ ਕੋਈ ਆ ਸਕਦਾ।
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ। ਭਾਬੀ ਜੀ ਆ ਜਾਓ ਮਾੜਾ ਜਿਹਾ ਨਾਲ ਆ ਜਾਓ।
ਹਾਂ, ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ।
ਬਹੁਤ ਬਹੁਤ ਮੁਬਾਰਕਾਂ।
ਬੱਲੀ ਬਾਈ ਸਾਹਮਣੇ ਜੀ। ਬਲਜੀਤ ਸਿੰਘ ਬੱਲੀ ਦਾ ਜਿਹੜਾ ਪਰਿਵਾਰ ਆ, ਉਹ ਵੀ ਬਿਲਕੁਲ ਨਾਲ ਖੜਾ ਹੈਗਾ।
ਸਾਡੀ ਭੈਣ ਬਲਜਿੰਦਰ ਕੌਰ, ਇਹ ਸਾਡੀ ਮਹਿਲਾ ਵਿੰਗ ਦੀ ਸਟੇਟ ਪ੍ਰਧਾਨ ਰਹਿ ਚੁੱਕੇ ਨੇ, ਹੁਣ ਇਹ ਜੁਆਇੰਟ ਸੈਕਟਰੀ ਪੰਜਾਬ ਦੇ ਤੌਰ ਤੇ ਆਮ ਆਦਮੀ ਪਾਰਟੀ ਦੇ ਸਵੇਰਾਂ ਨੂੰ ਆ ਰਹੇ ਨੇ ਤੇ ਪਹੁੰਚਣ ਦੇ ਮੈਂ
ਮੇਰੇ ਭਰਾ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਮਿਹਨਤ ਰਾਸ ਆਈ ਹੈ। ਸਾਰੀ ਹੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਇੱਕ ਆਮ ਇਨਸਾਨ ਨੂੰ ਇਸ ਕੁਰਸੀ ਤੇ ਬੈਠਣ ਦਾ ਮੌਕਾ ਦਿੱਤਾ। ਤਾਂ ਮੈਂ ਆਸ ਰੱਖਦੀ ਹਾਂ ਕਿ ਇਹ ਵੀ ਇੱਕ ਆਮ ਆਦਮੀ ਵਾਂਗਰ ਲੋਕਾਂ ਦੇ ਕੰਮ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦਾ ਨਾਮ ਹੋਰ ਅੱਗੇ ਹੋਰ ਉੱਚਾ ਲੈ ਕੇ ਜਾਣਗੇ। ਧੰਨਵਾਦ।